ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਫੇਰ ਆਪਾਂ ਪਿੰਡ ਜਿਉਂਦ ਪਹੁੰਚੇ ਹਾਂ ਜੀ। ਇੱਕ ਤੁਹਾਨੂੰ ਨੀਲੀ ਰਾਵੀ ਪਿਓਰ ਦਿਖਾ ਦਿਆਂਗੇ ਜੀ। ਕਿਹੜਾ ਸੂਆ ਬਾਈ ਜੀ ਤੋਂ ਪੁੱਛਾਂਗੇ, ਸੂਈ ਸਵਾਈ ਆ, ਮਗਰ ਮੇਲ ਕਾ ਬੱਚਾ ਕੱਟਾ ਜੀ। ਗੱਲਬਾਤ ਸਾਰੀ ਕਰਾ ਦਿਆਂ, ਸਾਰੀ ਪ੍ਰੋਪਰ ਜਾਣਕਾਰੀ ਲੈ ਕੇ ਤੁਸੀਂ ਫੇਰ ਸੌਦਾ ਕਰਨਾ। ਸਤਿ ਸ਼੍ਰੀ ਅਕਾਲ ਬਾਈ, ਹੋਰ ਕਿਵੇਂ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਵਧੀਆ ਬਈ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ।
ਪਿੰਡ ਆਪਣਾ ਜੀ?
ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੁੱਲ।
ਨੇੜੇ ਜੀ।
ਨੌ ਕਿਲੋਮੀਟਰ ਆਪਾਂ ਰਾਮਪੁਰਾ ਸ਼ਹਿਰ ਆ ਜਾਂਦਾ ਤੇ ਅੱਠ ਕਿਲੋਮੀਟਰ ਆਪਾਂ ਤਪਾ ਸ਼ਹਿਰ ਹੈ ਜੀ।
ਹੂੰ ਵਧੀਆ ਚੱਲੀ ਜਾਂਦਾ ਕੰਮ ਤੇ ਰੇਟ ਅੱਜ ਵੀ ਪਹਿਲਾਂ ਵਾਂਗੂ ਜਾਇਜ਼ ਹੋਣਗੇ?
ਕੰਮ ਵਧੀਆ ਚੱਲਦਾ ਬਈ। ਹਾਂ, ਰਜਾਈ ਹੀ ਹੋਣਗੇ ਬਈ ਰੇਟ ਆਪਣੇ।
ਓਕੇ ਜੀ, ਰੇਟ ਜਮਾ ਜਾਇਜ਼ ਹੋਣਗੇ ਬਾਈ ਦੇ ਪਹਿਲਾਂ ਵਾਂਗੂ, ਕੋਈ ਐਸੀ ਗੱਲ ਨਹੀਂ ਵੀ ਰੇਟ ਦੇ ਵਿੱਚ ਜੇ ਪਸ਼ੂ ਚੰਗਾ ਤੇ ਜਿਵੇਂ ਮਿਲ ਜਾਂਦਾ ਉਵੇਂ ਦੇ ਦੇਣਾ।
ਉਹ ਵੀ ਦੇ ਦੇਣਾ। ਹਾਂ ਬਈ, ਹਜ਼ਾਰ ਦੋ ਹਜ਼ਾਰ ਦੇ ਦੇਣਾ ਵਾ ਬਾਹਲਾ, ਤੈਨੂੰ ਪਤਾ ਬੁੱਢ ਲਾਲਚ ਆਪਾਂ ਕਰਦੇ ਨੀ ਹੁੰਦੇ।
ਤੇ ਬਾਈ ਹੂੰ ਤੇ ਜਿਹੜੀ ਆਪਾਂ ਹੁਣ ਝੋਟੀ ਦੇਖੀ ਜਾਂਦੇ ਬਾਈ, ਕਦੋਂ ਸੂਈ ਹੈ?
ਇਹ ਬਈ ਸੂਈ ਨੂੰ ਅੱਜ ਇਹਨੂੰ ਤੀਜਾ ਦਿਨ,
ਤੀਜਾ ਦਿਨ ਆ ਗਿਆ। ਤੇ ਮਗਰ ਕੀ ਆ ਗਿਆ ਜੀ?
ਮਗਰ ਇਹਦੇ ਕੱਟਾ ਆ ਗਿਆ।
ਮਗਰ ਕੱਟਾ ਆ ਗਿਆ। ਤੇ ਨੀਲੀ ਰਾਵੀ ਤਾਂ ਕੋਈ ਦੋ ਰਾਏ ਹੈ ਹੀ ਨਹੀਂ ਵੀ ਹੈ ਨਹੀਂ, ਹਨਾ?
ਹਾਂ ਬਈ, ਪਿਓਰ ਆ ਜਮਾ ਸੌ ਚ ਸੌ ਪਰਸੈਂਟ ਆ ਗਈ।
ਪਿਓਰ ਨੀਲੀ ਰਾਵੀ, ਸਾਰੀਆਂ ਨਿਸ਼ਾਨੀਆਂ ਜੀ, ਪੂਛ, ਸੂ, ਥਣ, ਸਾਰੀਆਂ ਪੈਰਾਂ ਦੇ
ਜਿਹਨੇ ਬਾਈ ਬਰੀਡ ਤਿਆਰ ਕਰਨੀ ਹੈ ਜਮਾ ਪਿਓਰ ਲੀਲੀ ਦਾ ਵੀ ਸੌ ਚ ਸੌ ਪਰਸੈਂਟ ਤੇ ਬੱਚਾ ਵੀ ਮਗਰ ਸੌ ਚ ਸੌ ਪਰਸੈਂਟ ਹੀ ਹੈਗਾ।
ਫੁੱਲ ਮਾਰ ਕੇ। ਹੁਣ ਕਿੰਨਾ ਬੋਲਾ ਫਿਰ?
ਹੁਣ ਬੋਲਾ ਸਹੀ ਜਿਹੜਾ ਕੰਡੇ ਵਾਲਾ ਬਈ ਅੱਠ ਕਿਲੋ ਹੈ ਥੱਲੇ।
ਓਕੇ, ਆਪਾਂ ਸੁਬਾਹ ਦੇ ਟਾਈਮ ਵੀਡੀਓ ਕਰ ਰਹੇ ਹਾਂ ਨਾ।
ਹਾਂ, ਸਵੇਰ ਦੇ ਟਾਈਮ ਬਾਈ।
ਤੇ ਕਿੱਥੋਂ ਕੁ ਤੱਕ ਜਾ ਵੜੂ ਬਾਈ ਦੁੱਧ ਨੂੰ?
ਇਹ ਬਈ ਦੁੱਧ ਬਾਹਲਾ ਤਾਂ ਨਹੀਂ ਆਪਾਂ ਕਹਿੰਦੇ ਬੂਟੇ, ਦਸ ਗਿਆਰਾਂ ਕਿਲੋ ਝੋਟੀ ਦੁੱਧ ਖੁੱਲਾ ਦੇ ਦੂ।
ਬਾਕੀ ਦੇ ਜਿਹੜੇ ਭੈਣ ਭਰਾ ਦੇਖ ਰਹੇ ਆ ਨਾ, ਆਪਾਂ ਉਹਨਾਂ ਨੂੰ ਕਹਿ ਰਹੇ ਆ ਆਪਦੇ ਹਿਸਾਬ ਨਾਲ ਤੇ ਆਪਦੀ ਸਮਝ ਨਾਲ ਦੁੱਧ ਤੇ ਪੈਸੇ ਲਾਇਆ ਕਰੋ ਤੁਸੀਂ, ਕਿ ਨਹੀਂ ਬਾਈ?
ਹਾਂ ਹਾਂ ਬਈ, ਹਾਂ ਹਾਂ
ਆਪਦੀ ਸਮਝ ਤੁਹਾਡੀ ਕੰਮ ਕਰਦੀ ਹੈ ਤਾਂ ਨਹੀਂ, ਫਿਰ ਕਿਸੇ ਜਿਹਦੀ ਸਮਝ ਕੰਮ ਕਰਦੀ ਉਹ ਤੋਂ ਪੁੱਛ ਲਿਆ ਕਰੋ। ਤੇ ਖੋਲੋ ਜੀ ਉਹਨੂੰ, ਤੋਰਾ ਕਰਾ ਕੇ ਚੈੱਕ।
ਹਾਂ ਬਈ ਹਾਂ।
ਚੰਗੀਆਂ ਚੋਂ ਆ ਗਈ ਸਿੰਘ ਛਾਲੇ ਦੀ।
ਤੇ ਬਾਕੀ ਸੁਨੱਖੀ ਸੁਨੱਖੀ ਦਾ ਬਾਈ
ਤੇ ਰੇਟ ਇੰਨਾ ਕਿ ਜਾਇਜ਼ ਦੇ ਦੇਣਾ ਇਹਦਾ ਅੱਜ, ਬਸ ਰੱਬ ਦਾ ਨਾਂ ਹੀ ਆਉਦੂਗਾ।
ਲੈ। ਹਾਂ, ਰੇਟ ਤਾਂ ਜਮਾ ਬਾਈ ਆਇਓ
ਰੇਟ ਇੰਨਾ ਕਿ ਜਾਇਜ਼ ਦੇ ਦੇਣਾ ਝੋਟੀ ਦਾ। ਥਣ ਭਾਂਡੇ ਦੀ ਪੂਰੀ ਸਾਫ਼, ਦੁੱਧ ਅੱਠ ਕਿਲੋ, ਪਲੀ ਪੁਲੀ ਵੱਡੀ ਕੱਦ ਕਾਠ ਦੀ, ਹਨਾ?
ਪਲੀ ਪੁਲੀ ਜਿੰਦ ਜਾਨ ਵਾਲੀ ਤੇ ਚੌੜੀ ਚੂੜੀ ਉੱਤੋਂ ਬਾਈ ਯਾਰ।
ਜੇ ਬੰਦਾ ਕੋਲੇ ਆਊਗਾ ਐ ਨਹੀਂ ਕਹੂਗਾ ਵੀ ਬਾਈ ਯਾਰ ਆਹ ਕੀ ਦਿਖਾਦਾ ਸੀ, ਹਨਾ?
ਨਾ ਨਾ ਬਾਈ, ਉਹ ਕੰਮ ਹੀ ਨਹੀਂ ਯਾਰ ਬੂਟੇ।
ਉਹ ਕੰਮ ਨਹੀਂ ਹੈਗਾ। ਤੇ ਜੇ ਆਪਾਂ ਗੱਲ ਕਰ ਲਈਏ ਲੰਬਾਈ ਲੰਬੂਈ ਲੈਂਥ ਪੂਰੀ ਤੇ ਚਵਾਈ ਚਬੂਈ ਦੀ ਕਿਵੇਂ ਬਾਈ?
ਚਵਾਈ ਦੀ ਸੌ ਨੰਬਰ ਬਾਈ, ਮੋਟੀ ਮੋਟੀ ਧਾਰ ਆ ਗਈ।
ਓਕੇ, ਚਵਾਈ ਦੀ ਬਾਈ ਕਹਿੰਦਾ ਸੌ ਨੰਬਰ ਆ, ਕਿਤੋਂ ਖੁੰਝੀ ਨਹੀਂ, ਸਿੰਘ ਛੱਲੇ ਦੀ ਇੱਕ ਨੰਬਰ।
ਬਾਕੀ ਬਾਈ ਟਾਈਮ ਵੀ ਇਸ ਬੂਟੇ ਸਵੇਰ ਦਾ ਹੀ ਹੈਗਾ।
ਸਵੇਰ ਦੇ ਦਿਖਾ ਦਿੰਦੇ ਟਾਈਮ।
ਹਾਂ, ਲੈ ਟਾਈਮ ਦਿਖਾ ਦੇ, ਪੌਣੇ ਦਸ ਹੋਇਆ ਜੀ।
ਇੱਕ ਮਿੰਟ, ਆਹ ਦੇਖੋ ਜੀ, ਨੌ ਵੱਜ ਕੇ ਤਰਤਾਲੀ ਮਿੰਟ, ਛੇ ਤਰੀਕ ਦੋ ਹਜ਼ਾਰ ਪੱਚੀ, ਗਿਆਰਵਾਂ ਮਹੀਨਾ ਜੀ। ਆਹ ਦੇਖ, ਆਹ ਦੇਖ, ਮੈਂ ਕਿਹਾ ਕੋਈ ਚੱਕਰ ਹੀ ਨਹੀਂ ਯਾਰ, ਚਾਰ ਚਫੇਰੇ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ।
ਤੇ ਲੀਲੀ ਦਾ ਵੀ ਤਾਂ ਬਾਈ ਕਹਿਣ ਦੀ ਲੋੜ ਹੀ ਨਹੀਂ ਕਿਸੇ ਪਾਸੇ, ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਆ।
ਬਾਕੀ ਤਾਂ ਬਿਊਟੀ ਦੇ ਵਿੱਚ ਵੀ ਆ, ਹਨਾ ਬਾਈ?
ਹਾਂ ਬਾਈ, ਹਾਂ ਹਾਂ, ਮੇਲਿਆਂ 'ਚ ਖੜਨ ਵਾਲੀ ਝੋਟੀ ਆ ਬਾਈ ਮੋਟੇ।
ਉਵੇਂ ਨਹੀਂ ਹੈਗੀ ਵੀ ਕੋਈ ਚਾਰ ਚਫੇਰੇ ਸੁੰਦਰਤਾ ਵਾਧੂ ਆ।
ਤੇ ਬਾਈ ਕਹਿੰਦਾ ਤੋਕੜਾਂ ਵਾਲਾ ਹੀ ਦੇ ਦੇਣਾ। ਤੋਕੜਾਂ ਵਾਲਾ ਕੀ, ਨੀਲੀ ਰਾਵੀ ਕੱਟੀ ਜਿੰਨੇ ਕੁ ਦੀ ਵਿਕਦੀ ਆ ਉਹਨਾਂ ਕੀ ਰੇਟ ਦੇ ਦੇਣਾ।
ਉਹਨੇ ਕਦਾ ਭਾਈ ਆ, ਹਾਂ ਬਾਈ, ਕੋਈ ਬੜਾ ਹੋਣੀ ਪਤਾ ਭਾਅ ਵੀ ਕੋਈ ਜਾਇਜ਼ ਹੀ ਹੋਊਗਾ।
ਓਕੇ ਜੀ, ਤੇ ਥਣਾ ਥੁਣਾ ਦੀ ਓਕੇ ਆ, ਤੁਸੀਂ ਆਉਣੀ ਆ ਆਪਦੀ ਤਸੱਲੀ ਨਾਲ।
ਆਏ ਨਹੀਂ ਆਪਾਂ ਬਈ ਡੂਢ ਮੰਗ ਲਿਆ ਜਾਂ ਦੋ ਮੰਗ ਲਿਆ ਬੂਟੇ, ਉਹ ਕੰਮ ਨਹੀਂ ਆ।
ਹਾਂਜੀ, ਕਿੰਨੇ ਪੈਸੇ ਫਿਰ ਇਹਦੇ ਜਾਇਜ਼ ਦੱਸ ਦੇ
ਇਹਦਾ ਬਸ ਵੀ ਲੈਣ ਦੇਣੀ, ਕੋਈ ਸਵਾ ਨਹੀਂ ਕਰਨਾ, ਕੋਈ ਲੱਖ ਨਹੀਂ ਕਰਨਾ, ਬਾਨਵੇਂ ਹਜ਼ਾਰ ਦੀ ਦੇ ਦੇਂਗੇ।
ਜਮਾਂ ਯਾਰ। ਫਿਰ ਸੋਚ ਸਮਝ ਕੇ ਤੇ ਖਿੱਚ ਕੇ ਜਿਵੇਂ ਮਿਲੀ ਆ ਉਵੇਂ ਦੇ ਦੇਣੀ, ਉਵੇਂ ਦੇ ਦੇਣੀ ਆ।
ਉਹ ਵੀ ਦੇ ਦਿਆਂਗੇ, ਹਾਂ।
ਬਾਕੀ ਦੀ ਗੱਲ ਯਾਰ ਆਹ ਰੇਟ ਮਿਲਦਾ ਨਹੀਂ ਇਹ ਜੀ ਝੋਟੀ ਦਾ, ਤੇ ਐਵੇਂ ਨਾ ਕਹੀ ਚੱਲੇ ਉਵੇਂ ਵੀ ਬਾਈ ਖਾਣੀ ਪੰਪ ਮਾਰੀ ਜਾਂਦਾ, ਪੰਪ ਨਹੀਂ, ਜਿਹੜੀ ਗੱਲ ਹੁੰਦੀ ਹੈ ਜੈਨੂਅਨ ਉਹੀ ਦੱਸੀ ਜਾਂਦੀ ਆ ਹਨਾ। ਤੇ ਜਰੂਰ ਬਾਈ ਨਾਲ ਕਰਿਓ ਸੰਪਰਕ, ਬਾਨਵੇਂ ਹਜ਼ਾਰ ਦੇ ਵਿੱਚ ਜੇ ਮਿਲ ਜੇ ਤਾਂ ਬਾਈ ਬੈਠਾ ਕਿਤੋਂ ਵੀ ਇਹੋ ਜੀ, ਠੀਕ ਹੈ ਨਾ ਗੱਲ?
ਹਾਂ, ਆਪਾਂ ਬੈਠੇ ਆ ਬਈ, ਹਾਂ ਬਈ ਹਾਂ।
ਤੇ ਨੰਬਰ ਬੋਲੋ ਜੀ ਫਿਰ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ।
ਜ਼ੀਰੋ ਉਨੱਤੀ ਪੱਚੀ ਪਿੰਡ ਜਿਉਂਦ ਤੋਂ ਆਪਾਂ ਵੀਡੀਓ ਕਵਰ ਕੀਤੀ ਆ, ਮਗਰ ਮੇਲ ਕਾਫ ਕੱਟਾ ਪਿਓਰ ਨੀਲੀ ਦਾ ਵੀ ਤੁਹਾਨੂੰ ਫੁੱਲ ਮਾਰ ਕੇ ਦਿਖਾਤੀ ਆ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।